ਕਬੀਰ ਐਸਾ ਕੋ ਨਹੀਂ, ਇਹ ਤਨ ਦੇਵੈ ਫੂਕ। ਅੰਧਾ ਲੋਗ ਨਾ ਜਾਣਈ, ਰਹਿਓ ਕਬੀਰਾ ਕੂਕ। ਭਗਤ ਕਬੀਰ ਜੀ ਕਹਿੰਦੇ, ਕੋਈ ਵਿਰਲਾ ਇਨਸਾਨ ਹੈ, ਇਹ ਤਨ ਦੇਵੈ ਫੂਕ, ਜਿਹੜਾ ਆਪਣੇ ਤਨ ਨੂੰ ਸਾੜ ਦਿੰਦਾ ਹੈ, ਜਿਹੜਾ ਆਪਣੇ ਗਿਆਨ ਇੰਦਰੀਆਂ ਨੂੰ ਮਾਰ ਲੈਂਦਾ ਹੈ। ਆਪਣੇ ਤਨ ਨੂੰ ਸਾੜਨ ਦਾ ਮਤਲਬ ਹੈ ਦੇਹ ਅਧਿਆਸ ਕਰਨਾ, ਭਾਵ ਆਪਣੇ ਗਿਆਨ ਇੰਦਰੀਆਂ ਨੂੰ ਵਾਸ਼ਨਾਵਾਂ ਦੇ ਵੱਲੋਂ, ਵਿਕਾਰਾਂ ਦੇ ਵੱਲੋਂ, ਨਸ਼ੇ ਵਿਸ਼ਿਆਂ ਦੇ ਵੱਲੋਂ, ਬੁਰੀਆਂ ਆਦਤਾਂ ਦੇ ਵੱਲੋਂ ਕੰਟਰੋਲ ਕਰਕੇ ਰੱਖਣਾ ਆਪਣੇ ਗਿਆਨ ਇੰਦਰੀਆਂ ਨੂੰ। ਕਬੀਰ ਐਸਾ ਕੋ ਨਹੀਂ, ਇਹ ਤਨ ਦੇਵੈ ਫੂਕ। ਆਪਣੇ ਤਨ ਅਤੇ ਗਿਆਨ ਇੰਦਰੀਆਂ ਨੂੰ ਮਾਰਨ ਦਾ ਮਤਲਬ ਕੀ ਹੈ? ਆਪਣੇ ਆਪ ਨੂੰ ਸੰਜਮ ਦੇ ਵਿੱਚ ਰੱਖਣਾ, ਨਿਯਮ ਦੇ ਵਿੱਚ ਰੱਖਣਾ, ਮਰਿਆਦਾ ਦੇ ਵਿੱਚ ਰੱਖਣਾ ਅਤੇ ਵਿਕਾਰਾਂ ਦੇ ਵਿੱਚ ਖਚਤ ਨਾ ਹੋਣਾ। ਗੁਰੂ ਅਮਰਦਾਸ ਸਾਹਿਬ ਜੀ ਜੋ ਰਸਨਾ ਹੈ, ਜੀਭ ਹੈ, ਉਸ ਨੂੰ ਸੰਬੋਧਿਤ ਹੋ ਕੇ, ਮੁਖਾਤਬ ਹੋ ਕੇ, ਏ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਹੁਣ ਜੋ ਸਾਡੀ ਜੀਭ ਹੈ, ਰਸਨਾ ਹੈ, ਇਹ ਕੇਵਲ ਖਾਣ ਪੀਣ ਦੇ ਪਦਾਰਥਾਂ ਦੇ ਸਵਾਦ ਵਿੱਚ ਹੀ ਰਸ ਨਹੀਂ ਮਾਣ ਰਹੀ, ਉਲਝੀ ਨਹੀਂ ਹੋਈ। ਇਹ ਜੋ ਅਸੀਂ ਇਸ ਤਰ੍ਹਾਂ ਦੇ ਬੋਲ ਬੋਲਦੇ ਹਾਂ ਕਿ ਮਨੁੱਖ ਹਮੇਸ਼ਾ ਆਪਣੀ ਵਡਿਆਈ ਕਰਦਾ ਹੈ ਅਤੇ ਦੂਸਰੇ ਦੀ ਬੁਰਿਆਈ ਕਰਦਾ ਹੈ ਆਪਣੀ ਜ਼ਬਾਨ ਦੇ ਰਾਹੀਂ, ਇਹ ਵੀ ਇੱਕ ਰਸ ਹੈ। ਰਸ ਤੋਂ ਬਿਨਾਂ ਇਹ ਵੀ ਨਹੀਂ ਹੋ ਸਕਦਾ। ਸਵਾਦ ਹੈ ਜਿਹੜਾ, ਉਹ ਕੇਵਲ 36 ਪ੍ਰਕਾਰ ਦੇ ਭੋਜਨਾਂ ਵਿੱਚੋਂ ਹੀ ਜ਼ਬਾਨ ਹੈ ਜਿਹੜੀ ਉਹ ਨਹੀਂ ਮਾਣਦੀ, ਇਹਨਾਂ ਗੱਲਾਂ ਦੇ ਵਿੱਚੋਂ ਵੀ ਮਾਣਦੀ ਹੈ। ਆਪਾਂ ਕਿਸੇ ਬੰਦੇ ਨੂੰ ਕਹਿ ਦਈਏ ਕਿ ਤੂੰ ਆਪਣੇ ਬਾਰੇ ਕੁਝ ਦੱਸ, ਤੇ ਮਨੁੱਖ ਆਪਣੇ ਜ਼ਬਾਨ ਤੋਂ ਆਪਣੀ ਖੁਦ ਦੀ ਮਨਾਂ ਮੂੰਹੀ ਵਡਿਆਈ ਕਰ ਦਿੰਦਾ। ਭਾਵੇਂ ਤੁਸੀਂ ਕੋਈ ਕਿਤਾਬ ਲਿਖ ਲਓ, ਤੇ ਉਸੇ ਬੰਦੇ ਨੂੰ ਤੁਸੀਂ ਇਹ ਪੁੱਛ ਲਵੋ ਫਿਰ ਵੀ ਫਲਾਨਾ ਫਲਾਨਾ ਬੰਦਾ ਕਿਵੇਂ ਦਾ, ਫਿਰ ਉਹਨਾਂ ਦੀ ਬਹੁਤ ਜ਼ਿਆਦਾ ਬੁਰਿਆਈ ਕਰ ਦਿੰਦਾ। ਇਹ ਅਨਰਸ ਹੈ। ਫਿਰ ਬੰਦੇ ਨੂੰ ਇਹ ਸਵਾਲ ਕਰੀਏ ਵੀ ਤੂੰ ਕਿੰਨਾ ਕੁ ਭਲਾ ਕਰਦਾ ਹੈ ਜਾਂ ਤੂੰ ਕਿੰਨਾ ਕੁ ਭਲਾ ਬੰਦਾ ਹੈ, ਤੇ ਉਹ ਇੰਨੀਆਂ ਕੁ ਗੱਲਾਂ ਕਰੇਗਾ, ਸਾਨੂੰ ਇੰਜ ਲੱਗੇਗਾ ਵੀ ਜੇ ਧਰਤੀ ਤੇ ਕੋਈ ਦੇਵਤਾ ਬੰਦਾ ਪੈਦਾ ਹੋਇਆ ਤਾਂ ਉਹ ਇਹੀ ਹੈ। ਤੇ ਜੇ ਦੂਸਰਿਆਂ ਦੇ ਬਾਰੇ ਪੁੱਛ ਲਈਏ ਵੀ ਤੇਰਾ ਕਿੰਨਿਆਂ ਕੁ ਨੇ ਭਲਾ ਕੀਤਾ, ਕਦੇ ਨਹੀਂ ਕਹੇਗਾ ਵੀ ਫਲਾਨਾ ਬੰਦੇ ਨੇ ਵੀ ਮੇਰਾ ਭਲਾ ਕੀਤਾ, ਆਖੂ ਨਹੀਂ, ਮੇਰਾ ਕਿਸੇ ਨੇ ਨਹੀਂ ਕੀਤਾ। ਕਿਸੇ ਮਰਜ਼ੀ ਇਨਸਾਨ ਦੇ ਨਾਲ ਜਾ ਕੇ ਅਸੀਂ ਗੱਲਾਂ ਕਰ ਲਈਏ, ਇਸੇ ਤਰ੍ਹਾਂ ਹੀ ਹੋਵੇਗਾ, ਇਸੇ ਤਰ੍ਹਾਂ ਦੀਆਂ ਹੀ ਉਹ ਗੱਲਾਂ ਕਰੇਗਾ। ਇਹਨੂੰ ਅਨਰਸ ਕਿਹਾ ਜਾਂਦਾ ਹੈ। ਹੇ ਰਸਨਾ, ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਇਸ ਤਰੀਕੇ ਨਾਲ ਤਾਂ ਮਨੁੱਖ ਨੂੰ ਕਦੇ ਵੀ ਰੱਜ ਨਹੀਂ ਆਉਂਦਾ। ਫਿਰ ਗੁਰੂ ਅਮਰਦਾਸ ਸਾਹਿਬ ਜੀ ਨੇ ਕੰਨਾਂ ਨੂੰ ਮੁਖਾਤਬ ਹੋ ਕੇ ਵੀ ਪੌੜੀ ਉਚਾਰਨ ਕੀਤੀ ਹੈ, ਏ ਸ਼ਰਵਣੋ ਮੇਰਿਓ, ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ, ਸ਼ਰੀਰ ਲਾਏ ਸੁਨਹੁ ਸਤ ਬਾਣੀ। ਕਿ ਜੋ ਸ਼ਰਵਣ ਹਨ, ਕੰਨ ਹਨ, ਇਹਨਾਂ ਨੂੰ ਮੁਖਾਤਬ ਹੋ ਕੇ ਗੁਰੂ ਸਾਹਿਬਾਨ ਕਹਿੰਦੇ, ਹੇ ਕੰਨੋ ਮੇਰਿਓ, ਹਮੇਸ਼ਾ ਹੀ ਸੱਚ ਸੁਣਿਆ ਕਰੋ। ਜੋ ਸੱਚੀ ਬਾਣੀ ਹੈ, ਸੱਚ ਦੇ ਬੋਲ ਹਨ, ਉਹਨਾਂ ਨੂੰ ਸੁਣਿਆ ਕਰੋ। ਤੇ ਬੰਦੇ ਦਾ ਸੁਭਾਅ ਕੀ ਹੈ? ਬੰਦਾ ਇਹ ਗੱਲ ਜ਼ਰੂਰ ਕਹਿੰਦਾ ਕਿ ਵੇਖੋ ਜੀ, ਮੈਂ ਸੱਚ ਬੋਲਿਆ ਸੀ, ਇਹਨੂੰ ਤਾਂ ਸੱਚ ਪਸੰਦ ਹੀ ਨਹੀਂ ਆਉਂਦਾ। ਬੰਦਾ ਕਈ ਵਾਰੀ ਇਸ ਤਰ੍ਹਾਂ ਦਾ ਦਾਅਵਾ ਕਰਦਾ ਵੀ ਮੈਂ ਬਿਲਕੁਲ ਸੱਚ ਬੋਲਿਆ, ਇਹਨੂੰ ਤਕਲੀਫ ਹੁੰਦੀ ਹੈ ਮੇਰੇ ਸੱਚ ਬੋਲਣ ਤੋਂ। ਪਰ ਜਦੋਂ ਉਹੀ ਬੰਦਾ ਖੁਦ ਆਪ ਸੱਚ ਸੁਣਦਾ, ਕੋਈ ਹੋਰ ਸੱਚ ਬੋਲਦਾ, ਉਦੋਂ ਬੰਦਾ ਫਿਰ ਵਿਰੋਧ ਕਰਦਾ ਵੀ ਇਹਨੇ ਮੈਨੂੰ ਇੰਜ ਕਿਉਂ ਕਹਿਤਾ। ਜੇ ਸੱਚ ਬੋਲਣ ਦੀ ਸਾਡੇ ਵਿੱਚ ਸ਼ਕਤੀ ਹੈ, ਅਸੀਂ ਕਹਿੰਦੇ ਹਾਂ ਮੈਂ ਤਾਂ ਸੱਚ ਬੋਲਿਆ, ਇਹਨੂੰ ਤਕਲੀਫ ਹੁੰਦੀ ਹੈ ਤਾਂ ਹੋਈ ਜਾਵੇ, ਤੇ ਫਿਰ ਸੱਚ ਸੁਣਨ ਦੀ ਵੀ ਤਾਕਤ ਰੱਖ ਨਾ। ਜਦੋਂ ਕੋਈ ਹੋਰ ਸੱਚ ਬੋਲਦਾ, ਉਦੋਂ ਬੰਦਾ ਫਿਰ ਤਕਲੀਫ 'ਚ ਹੁੰਦਾ, ਵਿਰੋਧ ਦੇ ਵਿੱਚ ਹੁੰਦਾ। ਗੁਰੂ ਅਮਰਦਾਸ ਸਾਹਿਬ ਜੀ ਨੇ ਨੇਤਰਾਂ ਦੇ ਨਾਲ ਸੰਬੰਧਿਤ ਵੀ ਪੌੜੀ ਉਚਾਰਨ ਕੀਤੀ ਹੈ। ਏ ਨੇਤਰੋ ਮੇਰਿਓ, ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ।
ਗੁਰੂ ਸਾਹਿਬਾਨ ਅੱਖਾਂ ਨੂੰ ਸੰਬੋਧਿਤ ਵੀ ਹੋ ਕੇ ਕਹਿ ਰਹੇ ਹੈ ਕਿ ਹਮੇਸ਼ਾ ਹੀ ਅਕਾਲ ਪੁਰਖ ਵਾਹਿਗੁਰੂ ਨੂੰ ਵੇਖੋ। ਇਸ ਸੰਸਾਰ ਦੇ ਅੰਦਰ ਸਰਗੁਣ ਰੂਪ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਹੈ ਜਿਹੜਾ, ਉਹ ਸਾਰੇ ਪਾਸੇ ਬਿਰਾਜਮਾਨ ਹੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਗੁਰੂ ਸਾਹਿਬਾਨ ਨੇ ਗਿਆਨ ਇੰਦਰੀਆਂ ਨੂੰ ਕੰਟਰੋਲ ਦੇ ਵਿੱਚ ਕਰਨ ਦੇ ਲਈ, ਇਹਨਾਂ ਨੂੰ ਸੰਜਮ ਦੇ ਵਿੱਚ ਰੱਖਣ ਦੇ ਲਈ Gurbani ਦੇ ਵਿੱਚ ਇਕੱਲੇ ਇਕੱਲੇ ਗਿਆਨ ਇੰਦਰੀ ਦਾ ਜ਼ਿਕਰ ਕਰਕੇ ਉਪਦੇਸ਼ ਬਖਸ਼ਿਸ਼ ਕੀਤਾ ਹੈ। ਭਗਤ ਕਬੀਰ ਜੀ ਜ਼ਿਕਰ ਕਰ ਰਹੇ ਹੈ, ਕਬੀਰ ਐਸਾ ਕੋ ਨਹੀਂ, ਇਹ ਤਨ ਦੇਵੈ ਫੂਕ। ਕੋਈ ਵਿਰਲਾ ਇਨਸਾਨ ਹੁੰਦਾ ਹੈ ਜਿਹੜਾ ਆਪਣੀ ਜ਼ਬਾਨ, ਆਪਣੀਆਂ ਅੱਖਾਂ, ਆਪਣਾ ਨੱਕ ਅਤੇ ਕੰਨਾਂ ਨੂੰ ਕੰਟਰੋਲ ਦੇ ਵਿੱਚ ਰੱਖਦਾ ਹੈ, ਸੰਜਮ ਦੇ ਵਿੱਚ ਰੱਖਦਾ ਹੈ। ਹੋਰ ਸਵਾਦਾਂ ਦੇ ਵਿੱਚ ਇਹਨਾਂ ਨੂੰ ਗਲਤਾਨ ਨਹੀਂ ਹੋਣ ਦਿੰਦਾ, ਵਿਸ਼ੇ ਵਿਕਾਰਾਂ ਦੇ ਵਿੱਚ, ਅਵਗੁਣਾਂ ਦੇ ਵਿੱਚ। ਕਬੀਰ ਐਸਾ ਕੋ ਨਹੀਂ, ਇਹ ਤਨ ਦੇਵੈ ਫੂਕ, ਅੰਧਾ ਲੋਗ ਨਾ ਜਾਣਈ, ਰਹਿਓ ਕਬੀਰਾ ਕੂਕ। ਭਗਤ ਕਬੀਰ ਜੀ ਕਹਿੰਦੇ, ਮੈਂ ਉੱਚੀ ਬੋਲ ਬੋਲ ਕੇ ਇਹ ਕਥਨ ਕਰ ਰਿਹਾ ਹਾਂ ਕਿ ਗਿਆਨ ਇੰਦਰੀਆਂ ਨੂੰ ਕੰਟਰੋਲ ਦੇ ਵਿੱਚ ਰੱਖਣਾ ਹੈ। ਮੇਰੇ ਬਚਨਾਂ ਨੂੰ ਅਗਿਆਨੀ ਲੋਕ ਹੈ ਜਿਹੜੇ, ਉਹ ਸਮਝ ਨਹੀਂ ਰਹੇ। ਕਿਸੇ ਵਿਦਵਾਨ ਨੇ ਬਹੁਤ ਵਧੀਆ ਲਿਖਿਆ ਕਿ ਜਿਹੜੇ ਰੱਬ ਦੀ ਬੰਦਗੀ ਕਰਨ ਵਾਲੇ ਬੰਦੇ ਹੁੰਦੇ ਐ, ਰੱਬ ਦੇ ਭਗਤ ਹੁੰਦੇ ਐ, ਚੰਗੇ ਇਨਸਾਨ ਹੁੰਦੇ ਹਨ, ਜਿਹੜੇ ਉਹਨਾਂ ਵੱਲੋਂ ਬੋਲ ਬੋਲੇ ਜਾਂਦੇ ਐ, ਉਹ ਜਿਹੜੇ ਉਹਨਾਂ ਦੇ ਬੋਲ ਨੇ, ਉਹਨਾਂ ਦੇ ਬਚਨ ਹਨ, ਉਹ ਬਾਜ ਦੀ ਤਰ੍ਹਾਂ ਹੁੰਦੇ ਐ। ਤੇ ਬਾਜ ਦਾ ਸੁਭਾਅ ਕਿਸ ਤਰ੍ਹਾਂ ਦਾ ਵੀ ਬਾਜ ਹੈ ਜਿਹੜਾ ਉਹ ਉੱਚੀ ਉਡਾਰੀ ਭਰਦਾ। ਇਸੇ ਤਰ੍ਹਾਂ ਜਿਹੜੇ ਰੱਬ ਦੇ ਭਗਤ ਹਨ, ਬੰਦਗੀ ਕਰਨ ਵਾਲੇ ਇਨਸਾਨ ਹੁੰਦੇ ਆ, ਚੰਗੇਰੇ ਇਨਸਾਨ ਹੁੰਦੇ ਆ, ਉਹਨਾਂ ਦੇ ਜਿਹੜੇ ਬਚਨ ਹੁੰਦੇ ਆ ਉਹ ਦੂਰ ਦ੍ਰਿਸ਼ਟੀ ਵਾਲੇ ਹੁੰਦੇ ਆ, ਉਹ ਭੇਦ ਦੇ ਨਾਲ ਭਰੇ ਹੁੰਦੇ ਆ। ਪਰ ਅਗਿਆਨੀ ਮਨੁੱਖ ਜਾਂ ਸਾਡੇ ਵਰਗੇ ਇਨਸਾਨ ਕੀ ਕਰਦੇ ਆ, ਉਹਨਾਂ ਬਚਨਾਂ ਨੂੰ ਆਪਣੀਆਂ ਛੋਟੀਆਂ ਗੱਲਾਂ ਦੇ ਵਿੱਚ ਉਲਝਾ ਕੇ ਆਪਣੇ ਲਈ ਵਰਤ ਲੈਂਦੇ। ਕਿਵੇਂ? ਜਿਵੇਂ ਕਿਸੇ ਇਨਸਾਨ ਦੇ ਹੱਥ ਦੇ ਵਿੱਚ ਬਾਜ ਆ ਜੇ। ਹੁਣ ਬਾਜ ਦੇ ਨਾਲ ਇਨਸਾਨ ਤਾਂ ਉੱਚੀ ਉਡਾਰੀ ਨਹੀਂ ਭਰ ਸਕਦਾ, ਪਰ ਉਹ ਬਾਜ ਨੂੰ ਉੱਚਿਆਂ ਉੱਡਦਾ ਵੇਖ ਕੇ ਆਨੰਦ ਤਾਂ ਮਾਣ ਸਕਦਾ ਨਾ। ਪਰ ਉਹਨੇ ਇੰਜ ਵੀ ਨਹੀਂ ਕੀਤਾ। ਉਹਨੇ ਕੀ ਕੀਤਾ? ਬਾਜ ਦੇ ਖੰਭ ਕੱਟਤੇ। ਉਹਨੇ ਆਪ ਤਾਂ ਕੀ ਉਹਦੀ ਉਡਾਰੀ ਦਾ ਆਨੰਦ ਮਾਣਨਾ ਸੀ, ਬਾਜ ਦੇ ਖੰਭ ਕੱਟ ਕੇ ਉਹਨੂੰ ਵੀ ਅਪਾਹਿਜ ਕਰਤਾ, ਉਹਨੂੰ ਵੀ ਉੱਡਣ ਜੋਗਾ ਨਹੀਂ ਛੱਡਿਆ। ਇਸੇ ਤਰ੍ਹਾਂ ਸਤਪੁਰਖਾਂ ਦੇ ਬਚਨ ਹੁੰਦੇ ਐ ਬਾਜ ਦੀ ਉਡਾਰੀ ਦੀ ਤਰ੍ਹਾਂ ਦੂਰ ਦ੍ਰਿਸ਼ਟੀ ਵਾਲੇ, ਪਰ ਬੰਦੇ ਨੇ ਆਪਣੇ ਸਵਾਰਥ ਦੇ ਲਈ ਆਪਣੀਆਂ ਹੀ ਗੱਲਾਂ ਦੇ ਵਿੱਚ ਉਹਨਾਂ ਕਥਨਾਂ ਨੂੰ ਉਲਝਾ ਕੇ ਆਪਣੇ ਲਈ ਹੀ ਵਰਤ ਲਿਆ। ਕਿਵੇਂ ਵਰਤ ਲਿਆ? ਜਿਵੇਂ ਮੰਨ ਲਓ ਕਿਸੇ ਦੀ ਅੰਤਮ ਅਰਦਾਸ ਹੈ, ਬੰਦਾ ਗੁਜ਼ਰਿਆ ਨਸ਼ਾ ਪੀ ਕੇ, ਬੁਰੇ ਕਰਮ ਕਰਕੇ। ਜਿਹੜਾ ਇੱਥੇ ਰਾਗੀ ਬੈਠਾ ਹੈ, ਮੇਰੇ ਵਰਗਾ ਪ੍ਰਚਾਰਕ ਬੈਠਾ ਹੈ, ਉਹ ਗੁਰਬਾਣੀ ਦੇ ਸ਼ਬਦ ਵਰਤ ਲਏ ਹੈ ਆਪਣੇ ਦੇ ਲਈ, ਆਪਣੇ ਸਵਾਰਥ ਨੂੰ ਪੂਰਾ ਕਰਨ ਦੇ ਲਈ। ਗੁਰਮੁਖ ਜਨਮ ਸਵਾਰ ਦਰਗਹਿ ਚੱਲੇ। ਗੁਰਬਾਣੀ ਦੇ ਸ਼ਬਦ ਮੈਂ ਆਪਣੇ ਸਵਾਰਥ ਦੇ ਲਈ ਵਰਤ ਲਵਾਂ, ਇਹ ਬਹੁਤ ਵੱਡਾ ਗੁਨਾਹ ਹੈ। ਇੱਥੇ ਘਰ ਦੇ ਸੇਵਕ, ਦਰ ਘਰ ਦੇ ਪ੍ਰੀਤਵਾਨ, ਗੁਰਮੁਖ ਪਿਆਰਾ, ਇਹ ਸ਼ਬਦ ਉਹਨਾਂ ਲਈ ਵੀ ਵਰਤ ਦਿੱਤੇ ਜਾਂਦੇ ਆ ਜਿਹੜੇ ਬੰਦਿਆਂ ਨੇ ਕਦੇ ਕੋਈ ਚੰਗਾ ਕਰਮ ਨਹੀਂ ਕੀਤਾ ਹੁੰਦਾ, ਨਸ਼ੇ ਕਰ ਕਰਕੇ, ਵਿਕਾਰ ਭੋਗ ਭੋਗ ਕੇ ਮਰੇ ਹੁੰਦੇ ਆ। ਮਨੁੱਖ ਕੀ ਕਰ ਰਿਹਾ ਹੈ? ਆਪਣੇ ਆਪ ਤੇ ਗੁਰਮੁਖ ਦਾ ਟੈਗ ਲਾ ਕੇ ਆਪਣੇ ਆਪ ਲਈ ਗੁਰਮੁਖ ਸ਼ਬਦ ਵਰਤਦਾ ਵੀ ਮੇਰੇ ਵਰਗਾ ਕੋਈ ਗੁਰਮੁਖ ਨਹੀਂ ਹੈ, ਧਰਮੀ ਨਹੀਂ ਹੈ। ਗੁਰਬਾਣੀ ਦੇ ਸ਼ਬਦ ਵੀ ਉਹੋ ਜਿਹੀਆਂ ਪੰਕਤੀਆਂ ਵੱਖਰੀਆਂ ਆਪਣੇ ਲਈ ਵਰਤ ਲੈਂਦਾ, ਦੂਜਿਆਂ ਨੂੰ ਮਨਮੁਖ ਦੇ ਸਰਟੀਫਿਕੇਟ ਵੰਡੀ ਜਾਂਦਾ। ਦੂਸਰੇ ਮਨੁੱਖ ਤਾਂ ਮਨਮੁਖ ਨੇ ਜੀ, ਸਾਕਤ ਨੇ, ਰੱਬ ਨਾਲੋਂ ਟੁੱਟੇ ਹੋਏ ਆ। ਆਪਣੇ ਆਪ ਨੂੰ ਬੰਦੇ ਨੇ ਭਗਤ ਅਖਵਾਇਆ ਹੋਇਆ, ਆਪਣੇ ਆਪ ਨੂੰ ਮਨੁੱਖ ਗੁਰਮੁਖ ਸਮਝਦਾ, ਜਦ ਕਿ ਮਨਮੁਖ ਤੇ ਗੁਰਮੁਖ ਦੋਵੇਂ ਬਿਰਤੀਆਂ ਨੇ ਜੋ ਹਰੇਕ ਇਨਸਾਨ ਦੇ ਅੰਦਰ ਹੈ। ਜਦੋਂ ਅਸੀਂ ਗੁਰੂ ਦੇ ਸਿਧਾਂਤ ਦੇ ਮੁਤਾਬਕ ਚੱਲ ਰਹੇ ਹੁੰਨੇ ਆ, ਅਸੀਂ ਹੀ ਗੁਰਮੁਖ ਹੁੰਨੇ ਆ। ਜਦੋਂ ਅਸੀਂ ਗੁਰੂ ਦੇ ਸਿਧਾਂਤ ਨੂੰ ਛੱਡ ਦਿੱਤਾ, ਅਸੀਂ ਹੀ ਮਨਮੁਖ ਹੁੰਨੇ ਆ। ਮਨਮੁਖ ਜਾਂ ਗੁਰਮੁਖ ਸਾਡੇ ਅੰਦਰ ਦੀਆਂ ਜੋ ਬਿਰਤੀਆਂ ਹਨ, ਉਹਨਾਂ ਦੇ ਨਾਮ ਨੇ। ਪਰ ਮਨੁੱਖ ਨੇ ਕੀ ਕੀਤਾ ਹੋਇਆ? ਮਨੁੱਖ ਨੇ ਆਪਣੇ ਆਪ ਲਈ ਸ਼ਬਦ ਵਰਤੇ ਗੁਰਮੁਖ, ਦੂਸਰਿਆਂ ਲਈ ਮਨਮੁਖ, ਸਾਕਤ, ਰੱਬ ਨਾਲੋਂ ਟੁੱਟੇ ਹੋਏ ਬੰਦੇ। ਹਰਨਾਕਸ਼ ਅਤੇ ਪ੍ਰਹਿਲਾਦ ਸਾਡੇ ਅੰਦਰ ਦੀਆਂ ਬਿਰਤੀਆਂ, ਸਾਡੇ ਅੰਦਰ ਹੀ ਪ੍ਰਹਿਲਾਦ ਹੈ, ਸਾਡੇ ਅੰਦਰ ਹੀ ਹਰਨਾਕਸ਼ ਹੈ। ਦੋ ਬਿਰਤੀਆਂ ਨੇ। ਜਦੋਂ ਅਸੀਂ ਬੁਰੇ ਕਰਮ ਕਰਦੇ ਹਾਂ, ਹਰਨਾਕਸ਼ ਹਾਂ, ਜਦੋਂ ਭਲੇ ਕਰਮ ਕਰ ਰਹੇ ਹਾਂ, ਪ੍ਰਹਿਲਾਦ ਹਾਂ। ਗੁਰਬਾਣੀ ਦੇ ਵਿੱਚ ਇਹ ਸ਼ਬਦ ਆਇਆ ਨਾ, ਗੁਰਮੁਖ, ਮਨਮੁਖ, ਹਰਨਾਕਸ਼, ਪ੍ਰਹਿਲਾਦ, ਸੰਤ, ਸਾਕਤ, ਇਹ ਬਿਰਤੀਆਂ ਦੇ ਨਾਮ ਨੇ। ਤੇ ਇਹ ਬਿਰਤੀਆਂ ਜਿਹੜੀਆਂ ਉਹ ਸਾਡੇ ਸਾਰਿਆਂ ਦੇ ਅੰਦਰ ਹੀ ਹੁੰਦੀਆਂ। ਜਦੋਂ ਅਸੀਂ ਨੇਕ ਹਾਂ, ਨੇਕ ਕਰਮ ਕਰ ਰਹੇ ਹਾਂ, ਗੁਰੂ ਦਾ ਉਪਦੇਸ਼ ਮੰਨ ਰਹੇ ਹਾਂ, ਉਦੋਂ ਅਸੀਂ ਗੁਰਮੁਖ ਹਾਂ, ਪ੍ਰਹਿਲਾਦ ਹਾਂ। ਪਰ ਜਦੋਂ ਹੀ ਗੁਰੂ ਦੇ ਵੱਲ ਪਿੱਠ ਕਰ ਲਈ, ਗੁਰੂ ਦੇ ਉਪਦੇਸ਼ ਨੂੰ ਤਿਲਾਂਜਲੀ ਦੇਤੀ, ਅਸੀਂ ਆਪ ਹੀ ਮਨਮੁਖ ਹਾਂ, ਆਪ ਹੀ ਸਾਕਤ ਹਾਂ, ਆਪ ਹੀ ਹਰਨਾਕਸ਼ ਹਾਂ। ਪਰ ਮਨੁੱਖ ਹੈ ਜਿਹੜਾ ਇਹਨਾਂ ਸ਼ਬਦਾਂ ਨੂੰ ਆਪਣੇ ਤਰੀਕੇ ਨਾਲ ਵਰਤਦਾ, ਆਪਣੇ ਸਵਾਰਥ ਨੂੰ ਪੂਰਾ ਕਰਨ ਦੇ ਲਈ। ਗੁਰਮੁਖ ਆਪਣੇ ਆਪ ਨੂੰ ਅਖਵਾਉਂਦਾ, ਦੂਜਿਆਂ ਨੂੰ ਮਨਮੁਖ ਦੱਸਦਾ, ਆਪਣੇ ਆਪ ਨੂੰ ਸੰਤ ਅਖਵਾਉਂਦਾ, ਦੂਜਿਆਂ ਨੂੰ ਸਾਕਤ ਕਹਿੰਦਾ। ਜਾਂ ਗੁਰਬਾਣੀ ਦੇ ਸ਼ਬਦਾਂ ਨੂੰ ਗਲਤ ਤਰੀਕੇ ਨਾਲ ਵਰਤਿਆ ਜਾਂਦਾ। ਜਿਵੇਂ ਕਿ ਮੈਂ ਪਹਿਲਾਂ ਹੀ ਉਦਾਹਰਣ ਦਿੱਤੀ ਹੈ, ਬੰਦਾ ਮਰਿਆ ਮਾੜੇ ਕਰਮ ਕਰਕੇ, ਪਰ ਜਿਹੜੇ ਉਹ ਰਾਗੀ ਹੁੰਦੇ ਆ, ਪ੍ਰਚਾਰਕ ਹੁੰਦੇ ਆ, ਉਹ ਥੋੜੇ ਜਿਹੇ ਰੁਪਈਆਂ ਦੇ ਲਾਲਚ ਦੀ ਖਾਤਰ ਵਡਿਆਈ ਕਰਦੇ ਅਗਲੇ ਦੀ ਮਨਾਂ ਮੂੰਹੀ। ਇਹੋ ਜਿਹੀਆਂ ਪੰਕਤੀਆਂ ਵਰਤੀਆਂ ਜਾਂਦੀਆਂ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਕਿਹੜੇ ਪਾਸਿਓਂ ਵੀ ਸਵਾਰ ਗਿਆ ਉਹ ਜਨਮ? ਉਹਨੇ ਸਾਰੇ ਟੱਬਰ ਨੂੰ ਤਾਂ ਦੁਖੀ ਕੀਤਾ ਹੋਇਆ ਸੀ, ਨਾਲੇ ਪਿੰਡ ਨੂੰ। ਇਹ ਜਿਹੜੇ ਗੁਰਬਾਣੀ ਦੇ ਸ਼ਬਦ ਨੇ, ਕਿਹੜੇ ਭਾਵ ਦੇ ਵਿੱਚ ਉਚਾਰਨ ਕੀਤੇ ਗਏ ਆ, ਕਿਸ ਮਕਸਦ ਨੂੰ ਪੂਰਾ ਕਰਨ ਦੇ ਲਈ ਉਚਾਰਨ ਕੀਤੇ ਗਏ ਆ, ਮਨੁੱਖ ਨੇ ਉਹ ਸਮਝਣ ਦੇ ਬਜਾਏ ਉਹ ਆਪਣੀ ਸੋਚ ਦੇ ਮੁਤਾਬਕ ਵਰਤਣੇ ਸ਼ੁਰੂ ਕਰ ਦਿੱਤੇ। ਤੇ ਇਹ ਇਸ ਤਰ੍ਹਾਂ ਹੈ ਜਿਵੇਂ ਬਾਜ ਦੇ ਖੰਭ ਕੱਟ ਕੇ ਆਪਣੇ ਕੋਲ ਬਿਠਾ ਲੈਣਾ। ਗੁਰੂ ਸਾਹਿਬਾਨ ਦੇ ਜੋ ਬਚਨ ਹਨ, ਉਹ ਦੂਰ ਦ੍ਰਿਸ਼ਟੀ ਵਾਲੇ ਹੈ, ਸਾਡੇ ਜੀਵਨ ਨੂੰ ਸੰਵਾਰਨ ਵਾਲੇ ਹੈ। ਅਸੀਂ ਗੁਰਬਾਣੀ ਦਾ ਜਾਪ ਕਰਕੇ ਆਪਣੇ ਆਪ ਨੂੰ ਸੰਵਾਰਨਾ ਹੈ, ਪਵਿੱਤਰ ਕਰਨਾ ਹੈ, ਸੋਹਣਾ ਬਣਾਉਣਾ ਹੈ, ਜੀਵਨ ਚੰਗੇਰਾ ਹੋਵੇ। ਕਹਿਆ ਜਾਂਦਾ ਨਾ ਵੀ ਪਾਠ ਕਰਨਾ ਚਾਹੀਦਾ, ਕਿਉਂ ਕਰਨਾ ਚਾਹੀਦਾ?
ਪਾਠ ਕਰਨ ਦਾ ਮਤਲਬ ਕੀ ਹੈ? ਆਪਣੇ ਆਪ ਦੀ ਸੈਲਫ ਟੀਚਿੰਗ ਹੈ, ਆਪਣੇ ਆਪ ਨੂੰ ਪੜ੍ਹਾਉਣਾ ਹੈ ਅਸੀਂ, ਆਪਣੇ ਆਪ ਨੂੰ ਸਿਖਾਉਣਾ ਹੈ, ਆਪਣੇ ਆਪ ਨੂੰ ਹੀ ਸੁਣਾਉਣਾ ਹੈ। ਪਾਠ ਕਰਨ ਦਾ ਇਹੀ ਮਕਸਦ ਹੁੰਦਾ ਹੈ। ਆਪਾਂ ਕਹਿੰਦੇ ਆ ਵੀ ਰੋਜ਼ ਪਾਠ ਕਰਨਾ ਚਾਹੀਦਾ ਜੀ, ਨਿਤਨੇਮ ਕਰਨਾ ਚਾਹੀਦਾ, ਜਪਜੀ ਸਾਹਿਬ ਦਾ ਪਾਠ ਕਰਨਾ ਚਾਹੀਦਾ। ਉਹਦਾ ਮਤਲਬ ਕੀ ਹੈ? ਮਤਲਬ ਇਹੀ ਹੈ, ਆਪਣੇ ਆਪ ਨੂੰ ਖੁਦ ਨੂੰ ਪੜ੍ਹਾਉਣਾ, ਆਪਣੇ ਆਪ ਨੂੰ ਖੁਦ ਨੂੰ ਸੁਣਾਉਣਾ, ਆਪਣੇ ਆਪ ਨੂੰ ਖੁਦ ਨੂੰ ਸਿਖਾਉਣਾ, ਸੈਲਫ ਟੀਚਿੰਗ, ਆਪਣੇ ਆਪ ਨੂੰ ਜੋ ਕਿ ਸਿੱਖਿਆ ਦੇਣੀ। ਗੁਰਬਾਣੀ ਦਾ ਜਾਪ ਇਸ ਭਾਵ ਦੇ ਵਿੱਚ ਕਰਨਾ ਚਾਹੀਦਾ। ਪਰ ਮਨੁੱਖ ਨੇ ਕੀ ਕੀਤਾ? ਆਪਣੀ ਸੋਚ ਦੇ ਮੁਤਾਬਕ ਹੀ ਗੁਰਬਾਣੀ ਦੇ ਸ਼ਬਦ ਹੈ ਜਿਹੜੇ ਉਹ ਵਰਤਣੇ ਸ਼ੁਰੂ ਕਰ ਦਿੱਤੇ। ਮਨੁੱਖ ਨੇ ਆਪਣੇ ਆਪ ਤੇ ਟੈਗ ਲਾ ਲਿਆ ਵੀ ਮੈਂ ਗੁਰਮੁਖ ਹਾਂ ਜੀ, ਦੂਜਿਆਂ ਨੂੰ ਸਰਟੀਫਿਕੇਟ ਵੰਡ ਤੇ ਜੀ, ਇਹ ਤਾਂ ਗੁਰੂ ਵਾਲੇ ਨਹੀਂ ਜੀ, ਇਹ ਤਾਂ ਮਨਮੁਖ ਨੇ ਜੀ, ਇਹ ਤਾਂ ਰੱਬ ਨਾਲੋਂ ਟੁੱਟੇ ਹੋਏ ਆ। ਭਗਤ ਕਬੀਰ ਜੀ ਕਹਿ ਰਹੇ ਆ, ਅੰਧਾ ਲੋਗ ਨਾ ਜਾਣਈ। ਅਗਿਆਨੀ ਲੋਕ ਮੇਰੇ ਕਥਨ ਨੂੰ, ਮੇਰੇ ਬਚਨਾਂ ਨੂੰ ਸਮਝ ਹੀ ਨਹੀਂ ਰਹੇ ਕਿ ਜਿਹੜੇ ਮੇਰੇ ਬਚਨ ਨੇ ਉਹ ਕਿਹੜੇ ਭਾਵ ਵਿੱਚ ਉਚਾਰਨ ਕੀਤੇ ਗਏ ਹੈ, ਉਹਨਾਂ ਦੀ ਦੂਰ ਦ੍ਰਿਸ਼ਟੀ ਕਿੰਨੀ ਕੁ ਜ਼ਿਆਦਾ ਹੈ, ਕਿਵੇਂ ਜੀਵਨ ਨੂੰ ਉਹ ਸੰਵਾਰਨਗੇ, ਇਹ ਗੱਲ ਤਾਂ ਸਮਝ ਹੀ ਨਹੀਂ ਰਹੇ। ਅੰਧਾ ਲੋਗ ਨਾ ਜਾਣਈ, ਅਗਿਆਨੀ ਲੋਕ ਸਾਡੇ ਬਚਨਾਂ ਨੂੰ ਆਪਣੇ ਤਰੀਕੇ ਨਾਲ ਹੀ ਵਰਤੀ ਜਾਂਦੇ ਆ, ਆਪਣੇ ਸਵਾਰਥ ਨੂੰ ਪੂਰਾ ਕਰਨ ਦੇ ਲਈ, ਆਪਣੇ ਆਪ ਦੀ ਵਡਿਆਈ ਕਰਨ ਦੇ ਲਈ। ਹੁਣ ਗੁਰਬਾਣੀ ਦੇ ਬਹੁਤੇ ਸ਼ਬਦ ਤਾਂ ਬੰਦਾ ਵਡਿਆਈ ਕਰਨ ਲਈ ਵਰਤੀ ਜਾਂਦਾ, ਜਦ ਕਿ ਉਹਦੇ ਵਿੱਚੋਂ ਸਿੱਖਿਆ ਲੈਣੀ ਸੀ, ਉਪਦੇਸ਼ ਪ੍ਰਾਪਤ ਕਰਨਾ ਸੀ। ਹੁਣ ਜਿਹੜੀ ਇਹ ਪੰਕਤੀ ਹੈ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਹੁਣ ਇਹ ਸ਼ਬਦ ਆਮ ਹੀ ਭੋਗਾਂ ਤੇ ਰਾਗੀ ਹਨ, ਪ੍ਰਚਾਰਕ ਹਨ, ਉਹ ਕਿਹੜੇ ਬੰਦੇ ਲਈ ਵਰਤਦੇ ਆ ਇਹ? ਜਿਹੜੇ ਬੰਦੇ ਦੀ ਅੰਤਮ ਅਰਦਾਸ ਹੋ ਰਹੀ ਹੈ, ਜਿਹਦੀ ਅੰਤਮ ਅਰਦਾਸ ਦੇ ਵਿੱਚ ਉਹ ਪਹੁੰਚੇ ਹੋਏ ਆ। ਤੇ ਉਹ ਬੰਦਾ ਕਿਹੋ ਜਿਹਾ ਸੀ, ਇਹ ਜਾਣਦੇ ਹੈ ਨਹੀਂ ਉਹ। ਨਾ ਕਦੇ ਉਹ ਰਾਗੀ ਨੇ ਵੇਖਿਆ, ਨਾ ਪ੍ਰਚਾਰਕ ਨੇ ਵੇਖਿਆ, ਨਾ ਉਹ ਲੀਡਰ ਨੇ ਵੇਖਿਆ ਜਿਹੜਾ ਭੋਗ ਤੇ ਆਇਆ। ਬਸ 5 ਮਿੰਟ ਚਾਹ ਪੀਤੀ ਹੈ, ਉੱਥੇ ਨਾਂ ਨੂੰ ਪੁੱਛਿਆ।
ਉਹ 5 ਮਿੰਟਾਂ 'ਚ ਹੀ ਬਸ ਪਤਾ ਨਹੀਂ ਕਿੰਨਾ ਕੁ ਜਾਣ ਲੈਂਦੇ ਆ ਅਗਲੇ ਦੀ ਜ਼ਿੰਦਗੀ ਬਾਰੇ। ਫਿਰ ਇੱਥੇ ਬੈਠ ਕੇ ਗੁਰੂ ਦੀ ਗੋਦ ਦੇ ਵਿੱਚ ਵਡਿਆਈ ਕਰਦੇ ਆ ਵੀ ਗੁਰਮੁਖ ਜਨਮ ਸਵਾਰ ਦਰਗਾਹ ਚੱਲੇ, ਵੀ ਜੀ ਬੜਾ ਬੰਦਾ ਭਲਾ ਸੀਗਾ ਜੀ, ਸੇਵਕ ਸੀ, ਬਹੁਤ ਸੇਵਾ ਕਰਦਾ, ਬੜੀ ਬਾਣੀ ਪੜ੍ਹਦਾ ਸੀ। ਉਹ ਪਿੰਡ ਦੇ ਲੋਕ ਹੱਸੀ ਜਾਂਦੇ ਹੁੰਦੇ ਵੀ ਸਾਨੂੰ ਪਤਾ ਹੀ ਹੈ, ਸਾਡੇ ਕੋਲ ਰਹਿੰਦਾ ਸੀ, ਵੀ ਕਿੰਨਾ ਕੁ ਗੁਰਮੁਖ ਸੀ, ਕਿੰਨਾ ਕੁ ਗੁਰਮੁਖ ਸੀ, ਪਿੰਡ ਦੇ ਬੰਦਿਆਂ ਨੂੰ ਪਤਾ ਹੁੰਦਾ। ਗੁਰੂ ਸਾਹਿਬਾਨ ਕਹਿੰਦੇ ਗੁਰਬਾਣੀ ਇਸ ਮਕਸਦ ਲਈ ਉਚਾਰਨ ਕੀਤੀ ਸੀ ਵੀ ਭੋਗਾਂ ਤੇ ਤੁਸੀਂ ਐ ਵਡਿਆਈ ਕਰਿਆ ਕਰੋ, ਜਾਂ ਆਪਣੇ ਆਪ ਨੂੰ ਗੁਰਮੁਖ ਦਾ ਸਰਟੀਫਿਕੇਟ ਦੇ ਲਓ, ਦੂਜਿਆਂ ਨੂੰ ਮਨਮੁਖ ਕਹਿ ਦਿਓ। ਨਹੀਂ, ਗੁਰਬਾਣੀ ਦੇ ਜਿਹੜੇ ਬਚਨ ਹਨ ਉਹ ਬਾਜ ਦੀ ਉਡਾਰੀ ਦੀ ਤਰ੍ਹਾਂ ਨੇ, ਦੂਰ ਦ੍ਰਿਸ਼ਟੀ ਵਾਲੇ ਐ। ਅਸੀਂ ਉਹਨਾਂ ਤੋਂ ਕੁਝ ਸਿੱਖਣਾ ਸਿਖਾਉਣਾ ਸੀ, ਪਰ ਬੰਦੇ ਜਦੋਂ ਆਪ ਬੇਸਮਝ ਨੇ, ਅਗਿਆਨੀ ਨੇ, ਉਹ ਆਪਣੇ ਲਈ ਗੁਰਬਾਣੀ ਦੇ ਸ਼ਬਦ ਆਪਣੇ ਤਰੀਕੇ ਦੀ ਤਰ੍ਹਾਂ ਜਾਂ ਕਿਸੇ ਦੀ ਵਡਿਆਈ ਕਰਨ ਦੇ ਲਈ ਵਰਤ ਲੈਂਦੇ ਆ, ਤੇ ਇਹਨਾਂ ਨੂੰ ਅਗਿਆਨੀ ਕਿਹਾ ਜਾਂਦਾ ਵੀ ਅਗਿਆਨੀ ਲੋਗ ਨਾ ਜਾਣਈ, ਇਹ ਬੇਸਮਝ ਲੋਕ ਨੇ। ਜਿਹੜਾ ਉਹ ਲੀਡਰ ਤੇ ਜਿਹੜੇ ਇੱਥੇ ਰਾਗੀ ਤੇ ਪ੍ਰਚਾਰਕ ਬੈਠ ਕੇ ਇਸ ਤਰ੍ਹਾਂ ਵਡਿਆਈ ਕਰਦੇ, ਤੇ ਇਹ ਇੱਕ ਬਹੁਤ ਵੱਡਾ ਗੁਨਾਹ ਹੈ ਆਪਣੇ ਲਈ ਗੁਰਬਾਣੀ ਦੇ ਸ਼ਬਦ ਵਰਤ ਲੈਣੇ ਤੇ ਕਿਸੇ ਦੇ ਲਈ ਵਰਤ ਦੇਣੇ। ਤੇ ਇਹ ਗੁਨਾਹ ਕੀਤਾ ਕਿੱਥੇ ਜਾਂਦਾ? ਗੁਰੂ ਦੇ ਦਰਬਾਰ ਵਿੱਚ ਰਾਗੀ, ਢਾਡੀ, ਪ੍ਰਚਾਰਕ, ਰਾਜਨੀਤਿਕ ਲੀਡਰ ਇਹ ਸਾਰੇ ਕਰਦੇ ਨੇ। ਕਿੱਥੇ ਭਲਾ ਹੋਵੇਗਾ? ਅੰਧਾ ਲੋਗ ਨਾ ਜਾਣਈ, ਅਗਿਆਨੀ ਲੋਕ ਨਹੀਂ ਜਾਣਦੇ ਇਸ ਗੱਲ ਨੂੰ। ਰਹਿਓ ਕਬੀਰਾ ਕੂਕ, ਕਿ ਭਗਤ ਕਬੀਰ ਜੀ ਸਮਝਾਉਣਾ ਕੀ ਚਾਹੁੰਦੇ। ਇੱਕ ਮੈਂ ਬੇਨਤੀ ਕਰ ਦਵਾਂ, ਜਿੰਨੀ ਨਿੰਦਿਆ ਕਰਨੀ ਤੇ ਨਿੰਦਿਆ ਸੁਣਨੀ ਮਾੜੀ ਹੈ, ਉਨੀ ਵਡਿਆਈ ਕਰਨੀ ਤੇ ਵਡਿਆਈ ਕਰਵਾਉਣੀ ਵੀ ਮਾੜੀ ਹੈ। ਬਹੁਤੇ ਰਾਗੀਆਂ ਨੂੰ, ਪ੍ਰਚਾਰਕਾਂ ਨੂੰ ਤਾਂ ਹੀ ਸੱਦਿਆ ਜਾਂਦਾ ਵੀ ਉਹ ਵਡਿਆਈ ਕਰਦੇ ਆ, ਸਾਡੀ ਵਡਿਆਈ ਕਰਨਗੇ, ਜਿਹੜਾ ਕੋਈ ਸਾਡਾ ਗੁਜ਼ਰ ਗਿਆ ਉਹਦੀ ਵਡਿਆਈ ਕਰਨਗੇ। ਅਸੀਂ ਗੁਰੂ ਦੀ ਗੋਦ ਵਿੱਚ ਬੈਠ ਕੇ ਗੁਰੂ ਦੀ ਵਡਿਆਈ ਸੁਣਨੀ ਹੁੰਦੀ ਹੈ, ਗੁਰੂ ਦਾ ਉਪਦੇਸ਼ ਸੁਣਨਾ ਹੁੰਦਾ, ਨਾ ਕਿ ਆਪਣੀ ਵਡਿਆਈ ਸੁਣਨੀ ਹੁੰਦੀ। ਅੱਜ ਇਸੇ ਤਰ੍ਹਾਂ ਦਾ ਵਰਤਾਰਾ ਜਿਹੜਾ ਉਹ ਵਰਤ ਰਿਹਾ ਸਮਾਜ ਦੇ ਅੰਦਰ ਕਿ ਹਰੇਕ ਮਨੁੱਖ ਵਡਿਆਈ ਸੁਣਨੀ ਪਸੰਦ ਕਰਦਾ। ਭਗਤ ਕਬੀਰ ਜੀ ਕਹਿੰਦੇ, ਅੰਧਾ ਲੋਗ ਨਾ ਜਾਣਈ, ਰਹਿਓ ਕਬੀਰਾ ਕੂਕ। ਬੇਸਮਝ ਲੋਕ ਸਮਝ ਹੀ ਨਹੀਂ ਰਹੇ ਕਿ ਜੋ ਸਤਿਪੁਰਖਾਂ ਦੇ ਬਚਨ ਹੁੰਦੇ ਆ ਉਹ ਕਿਸ ਭਾਵ ਵਿੱਚ ਉਚਾਰਨ ਕੀਤੇ ਹੁੰਦੇ।